ਟਟੀਰੀ ਤੇ ਆਂਡੇ ਤਿੰਨ ਹੈ, ਦੇਖ ਲਓ ਸਮਾਰ ਕੇ, ਨੇੜੇ ਕਰ, ਸਮਾਰ ਕੇ ਦੇਖ। ਤਿੰਨ ਆਂਡੇ ਆ, ਉਹ ਫਿਰ ਤੇ ਟਟੀਰੀ ਉਹ ਨੇੜੇ ਹੋ ਕੇ ਬਣਾ ਕੇ ਦੇ। ਚੱਲ ਮੁੜਿਆ ਭੱਜ। ਆਹ ਦੇਖੋ ਵੀਰ ਜੀ, ਆਹ ਮਿੱਟੀ ਲਾ ਦਿਆ ਕਰੋ।
ਇੱਧਰ।
ਬਾਈ ਜੀ, ਆਹ ਮਿੱਟੀ ਲਾ ਦਿਆ ਕਰੋ। ਨੇੜੇ ਆ।
ਮੈਂ ਜ਼ੂਮ ਕੀਤੀ ਹੈ।
ਬਾਈ ਆ ਮਿੱਟੀ ਲਾ ਦਿਆ ਕਰੋ, ਇਹਦੇ ਕਰਕੇ ਬੱਚੇ ਉਹ ਕਰਨਗੇ ਆਂਡੇ। ਹੁਣ ਇਹ ਦਿੱਤੇ ਨੇ ਤਿੰਨ, ਪੁੰਨ ਹੀ ਹੈ ਜੀ ਇਹ ਜਾਨਵਰਾਂ ਦਾ। ਨਾਲ ਮਾੜੀ ਮਾੜੀ ਮਿੱਟੀ ਲਾ ਦਿਆ ਕਰੋ, ਇਸ ਕਰਕੇ ਕਿ ਇਹ ਬੱਚੇ ਜਾਨਵਰ ਊਂ ਵੀ ਸੋਹਣੇ ਲੱਗਦੇ। ਟਟੀਰੀ ਆਪਣੀ। ਸਾਰੇ ਵੀਰਾਂ ਨੂੰ ਬੇਨਤੀ ਆ ਕਿ ਜਿੱਥੇ ਵੀ ਟਟੀਰੀ ਦੇ ਆਂਡੇ ਆ, ਉੱਥੇ ਐ ਮਿੱਟੀ ਲਾ ਦਿਆ ਕਰੋ ਉੱਚੀ, ਪਾਣੀ ਨਾ ਪਵੇ ਇਹਦੇ ਐ ਸਾਈਡ ਤੇ। ਹੁਣ ਇਹ ਕੱਦੂ ਕਰਨਾ ਸੀ ਇਹ, ਤਾਂ ਕਰਕੇ ਵੀ ਇਹ ਮਿੱਟੀ ਲਾਈ ਆ ਜੀ ਨਾਲ ਇਹਦੇ, ਉੱਚਾ ਕਰਤਾ, ਪਾਣੀ ਨਾ ਪਵੇ। ਜਾਨਵਰ ਦੇਖ ਲੈ ਕਿੰਨਾ ਸਿਆਣਾ। ਆਂਡੇ ਦੇਖ ਲਓ ਜੀ ਸਾਰੇ ਧਿਆਨ ਨਾਲ। ਹੋਰ ਟਟੀਰੀ ਫਿਰਦੀ ਜੀ, ਦੇਖੋ। ਨੇੜੇ ਜਾੜਾ।
ਦਿਖਦੀ ਹੈ।
ਨੇੜੇ ਜਾੜਾ ਜੀ ਟਟੀਰੀ ਦੇ।
ਦਿਖਦੀ ਆ।
ਕੁੜੀ ਹੱਥ ਤੇ ਨਾ ਲਾਈ ਆਂਡਿਆਂ ਨੂੰ।
ਬੰਦ ਕਰ ਲਾ।